ਮੋਟਰਸਾਈਕਲ ਤੇ ਸਵਾਰ ਇਹਨਾਂ ਤਿੰਨ ਨੌਜਵਾਨਾਂ ਤੇ ਆਪਣੀ ਨਜ਼ਰ ਬਣਾਏ ਰੱਖਿਓ, ਕਿਉਂਕਿ ਇਹ ਸਿਰਫ ਇਸ ਭੀੜ ਭਾੜ ਵਾਲੇ ਬਾਜ਼ਾਰ ਚੋਂ ਲੰਘ ਨਹੀਂ ਰਹੇ, ਸਗੋਂ ਆਪਣੇ ਟਾਰਗੇਟ, ਆਪਣੇ ਸ਼ਿਕਾਰ ਨੂੰ ਵੀ ਲੱਭ ਰਹੇ ਨੇ, ਰੇਕੀ ਕਰ ਰਹੇ ਨੇ। ਤੇ ਇਹਨਾਂ ਨੇ ਆਪਣਾ ਟਾਰਗੇਟ ਚੁਣਿਆ ਇਸ ਮਹਿਲਾ ਨੂੰ, ਜੋ ਬਜ਼ੁਰਗ ਸੀ ਅਤੇ ਜਿਸ ਨੂੰ ਤੁਰਨ ਵਿੱਚ ਪਰੇਸ਼ਾਨੀ ਹੋ ਰਹੀ ਸੀ। ਟਾਰਗੇਟ ਚੁਣਨ ਤੋਂ ਬਾਅਦ ਇਹ ਮੁੜ ਕੇ ਆਉਂਦੇ ਨੇ ਤੇ ਮਹਿਲਾ ਦੇ ਹੱਥੋਂ ਉਸ ਦਾ ਪਰਸ ਜਾਂ ਬੈਗ ਖੋਹਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਬਜ਼ੁਰਗ ਮਹਿਲਾ ਹਿੰਮਤ ਵਿਖਾਉਂਦੀ ਹੈ ਤੇ ਆਪਣਾ ਪਰਸ ਨਹੀਂ ਛੱਡਦੀ। ਮਹਿਲਾ ਥੱਲੇ ਡਿੱਗ ਜਾਂਦੀ ਹੈ ਤੇ ਇਹ ਲੁਟੇਰੇ ਭੱਜਣ ਲੱਗਦੇ ਨੇ ਤੇ ਜਦੋਂ ਲੋਕ ਇਹਨਾਂ ਨੂੰ ਰੋਕਣ ਦੇ ਲਈ ਅੱਗੇ ਆਉਂਦੇ ਨੇ ਤਾਂ ਇਹ ਉਹਨਾਂ ਦੀਆਂ ਅੱਖਾਂ 'ਚ ਮਿਰਚਾਂ ਪਾ ਫਰਾਰ ਹੋ ਜਾਂਦੇ ਨੇ। ਇਹ ਸਭ ਕੁਝ ਚੰਦ ਸਕਿੰਟਾਂ 'ਚ ਹੁੰਦਾ ਹੈ, ਸ਼ਰੇਆਮ ਸਰੇ ਬਾਜ਼ਾਰ, ਉਹ ਵੀ ਸੀਐਮ ਸਾਹਿਬ ਦੇ ਆਪਣੇ ਧੂਰੀ 'ਚ। ਇਹ ਤਸਵੀਰਾਂ ਜੋ ਤੁਸੀਂ ਵੇਖੀਆਂ, ਇਹ ਧੂਰੀ ਦੇ ਸਦਰ ਬਾਜ਼ਾਰ ਦੀਆਂ ਨੇ, ਜਿੱਥੇ ਤਿੰਨ ਮੋਟਰਸਾਈਕਲ ਸਵਾਰ ਬਦਮਾਸ਼ਾਂ ਵੱਲੋਂ ਮਹਿਲਾ ਦਾ ਪਰਸ ਜਾਂ ਬੈਗ ਖੋਹਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹ ਸਭ ਕੁਝ ਸ਼ਾਮ ਦੇ ਪੰਜ ਕੁ ਵਜੇ ਹੋਇਆ, ਜਦੋਂ ਬਾਜ਼ਾਰ 'ਚ ਕਾਫੀ ਭੀੜ ਸੀ।
ਉਹ ਮੇਰੇ ਰੀਅਲ ਸਿਸਟਰ ਨੇ ਰਾਜਕੁਮਾਰੀ। ਮੈਨੂੰ ਸਵਾ ਕੁ ਪੰਜ ਵਜੇ ਫੋਨ ਆਇਆ ਸੀ ਵੀ ਐਂ ਕਰਕੇ ਅ, ਬਾਜ਼ਾਰ ਦੇ ਵਿੱਚ ਉਹਦੇ ਨਾਲ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨੇ ਬੈਗ ਤਾਂ ਨਹੀਂ ਛੱਡਿਆ, ਪਰ ਉਹਦੇ ਸੱਟਾਂ ਬਹੁਤ ਲੱਗੀਆਂ, ਪਸਲੀ ਉਹਦੀ ਦਬ ਗਈ ਹੈ। ਇਸ ਟਾਈਮ ਬੈੱਡ ਰੈਸਟ ਤੇ ਨੇ ਜੀ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜੀ ਦਿਨ ਦੇ ਦਿਹਾੜੇ ਸ਼ਰੇਆਮ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੀ ਗੁੰਡਾਗਰਦੀ ਹੋ ਰਹੀ ਹੈ ਤਾਂ ਬੰਦੇ ਦੀ ਸੇਫਟੀ ਕਿੱਥੇ ਹੈ?
ਇੱਕ ਲੇਡੀ ਜਾ ਰਹੀ ਸੀ, ਤਿੰਨ ਬੰਦਿਆਂ ਨੇ ਉਹ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕਰੀ। ਮੇਰੀ ਨਿਗਾਹ 'ਚ ਪੈ ਗਈ ਇੱਕੋ ਦਮ ਮੋਟਰਸਾਈਕਲ, ਮੈਂ ਉਹਨਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੀ, ਫੜਨ ਦੀ ਕੋਸ਼ਿਸ਼ ਕਰੀ, ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹ ਅੱਗੇ ਨੂੰ ਭੱਜ ਲਏ ਉਹ।
ਮਿਲੀ ਜਾਣਕਾਰੀ ਮੁਤਾਬਕ ਮਹਿਲਾ ਬਾਜ਼ਾਰ ਚੋਂ ਖਰੀਦਦਾਰੀ ਕਰਕੇ ਘਰ ਜਾ ਰਹੀ ਸੀ, ਜਦੋਂ ਇਹਨਾਂ ਮੁਲਜ਼ਮਾਂ, ਇਹਨਾਂ ਲੁਟੇਰਿਆਂ ਨੇ ਉਸ ਨੂੰ ਆਪਣਾ ਟਾਰਗੇਟ ਚੁਣ ਲਿਆ ਤੇ ਉਸ ਦਾ ਬੈਗ ਜਾਂ ਪਰਸ ਜੋ ਉਸਨੇ ਫੜਿਆ ਹੋਇਆ ਸੀ ਖੋਹਣ ਦੀ ਕੋਸ਼ਿਸ਼ ਕੀਤੀ। ਇਹ ਮਹਿਲਾ ਇਸ ਦੌਰਾਨ ਜ਼ਮੀਨ ਤੇ ਡਿੱਗ ਗਈ ਤੇ ਮੁਲਜ਼ਮ ਫਰਾਰ ਹੁੰਦੇ ਕੁਝ ਹੋਰ ਲੋਕਾਂ ਦੀਆਂ ਅੱਖਾਂ 'ਚ ਮਿਰਚਾਂ ਪਾ ਗਏ ਤੇ ਸਭ ਕੁਝ ਬਾਜ਼ਾਰ ਦੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਿਆ, ਉਹ ਵੀ ਐਚਡੀ ਕੁਆਲਿਟੀ 'ਚ। ਇਹ ਲੁੱਟ ਦੀ ਕੋਸ਼ਿਸ਼ ਸ਼ਰੇਆਮ ਲੋਕਾਂ ਦੀ ਭੀੜ ਵਿਚਾਲੇ ਤੇ ਸਦਰ ਥਾਣੇ ਤੋਂ ਪਿਛਲੇ ਪਾਸੇ ਹੀ ਕੀਤੀ ਗਈ। ਇਸ ਤੋਂ ਤੁਸੀਂ ਆਪ ਅੰਦਾਜ਼ਾ ਲਗਾਓ ਕਿ ਧੂਰੀ 'ਚ ਬਦਮਾਸ਼ ਕਿੰਨੇ ਕੁ ਬੇਖੌਫ ਹੋਣਗੇ।
ਬਿਲਕੁਲ ਥਾਣੇ ਦੀ ਬੈਕ ਸਾਈਡ ਤੇ ਹੈ ਸੱਤ ਰੁਪਏ ਜਿੱਥੇ ਇਹ ਘਟਨਾ ਹੋਈ ਹੈ। ਸਾਨੂੰ ਫੇਰ ਵੀ ਕੋਈ ਇਨਸਾਫ ਦੀ ਹਜੇ ਤੱਕ ਕੋਈ ਸਾਨੂੰ ਉਮੀਦ ਨਹੀਂ। ਸਾਡੇ ਭਰਾ ਜਦੋਂ ਦਸ ਮਿੰਟ ਅੱਧਾ ਘੰਟਾ ਤੜਫਦਾ ਰਿਹਾ ਸਾਡਾ ਵੀਰ, ਸਾਨੂੰ ਪਤਾ ਸੀ ਇਹਨਾਂ ਇਹਨੂੰ ਕਿਵੇਂ ਬਚਾਇਆ।
ਇਹ ਕੱਲ੍ਹ ਹੀ ਮੁੰਡੇ ਜੀ ਚੋਰੀ ਕਰਕੇ ਭੱਜ ਰਹੇ ਸੀਗੇ। ਮੈਂ ਗਾਹਕ ਸਾਂਭ ਰਿਹਾ ਸੀਗਾ ਅਤੇ ਮੈਂ ਦੇਖਿਆ ਲੋਕ ਐਂ ਫੜੋ ਫੜੋ ਕਰ ਰਹੇ ਸੀ। ਮੈਂ ਅੰਦਰੋਂ ਨਿਕਲ ਕੇ ਆਇਆ, ਮੇਰੇ ਹੱਥ 'ਚੋਂ ਜਿਹੜਾ ਵੀ ਸੀਗਾ ਕੋਈ ਸਮਾਨ ਮੈਨੇ ਵਗਾ ਕੇ ਮਾਰਿਆ, ਮੈਂ ਵੀ ਡਿੱਗ ਪਿਆ ਨਾਲ ਦੇ ਨਾਲ ਹੀ, ਕਿਸੇ ਵਿੱਚ ਚੀਜ਼ ਦੇ ਵਿੱਚ ਅਟਕ ਕੇ ਮੈਂ ਵੀ ਡਿੱਗ ਪਿਆ ਸੀਗਾ।
ਭੱਜ ਗਏ ਫਿਰ ਉਹ?
ਹਾਂਜੀ ਹਾਂ, ਉਹ ਨਿਕਲ ਗਏ ਸੀਗੇ ਜੀ।
ਬੜੇ ਦੁੱਖ ਨਾਲ ਅਸੀਂ ਪ੍ਰਗਟ ਕਰਦੇ ਹਾਂ, ਗੱਲ ਕਹਿਣਾ ਚਾਹੁੰਦੇ ਹਾਂ ਵੀ ਸੀਐਮ ਸਿਟੀ ਵੱਜਦੀ ਹੈ। ਇਹ ਸੀਐਮ ਸਿਟੀ ਨਹੀਂ, ਇਹ ਲੋਟੂ ਸਿਟੀ ਹੋ ਗਈ। ਜਿਹਨੂੰ ਮਰਜ਼ੀ ਲੁੱਟ ਕੇ ਭੱਜੋ, ਕੋਈ ਇੱਥੇ ਸੁਣਵਾਈ ਨਹੀਂ। ਥਾਣੇ ਵਗ ਜਾਓ, ਕੋਈ ਪੁਲਿਸ ਵਾਲਾ ਨਹੀਂ ਮਿਲਦਾ, ਕਿਉਂ ਸੀਐਮ ਸਾਹਿਬ ਆਏ ਹੋਣੇ। ਪੰਜ ਪੰਜ ਜ਼ਿਲ੍ਹੇ ਦੀ ਪੁਲਿਸ ਸੀਐਮ ਸਾਹਿਬ ਲੱਗਦੇ। ਕਿਹੜੇ ਸੀ? ਆਮ ਆਦਮੀ ਪਾਰਟੀ, ਸਾਨੂੰ ਪੁਲਿਸ ਦੀ ਲੋੜ ਨਹੀਂ। ਉਹ ਬੰਦੇ ਨੂੰ ਪੰਜ ਜ਼ਿਲ੍ਹੇ ਪੁਲਿਸ ਦੀ ਲੋੜ ਪੈ ਗਈ, ਆਮ ਜਨਤਾ ਦਾ ਕੀ ਬਣੂਗਾ?
ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਕਾਨੂੰਨ ਵਿਵਸਥਾ ਦਾ ਤਾਂ ਜਨਾਜ਼ਾ ਹੀ ਨਿਕਲਿਆ ਹੋਇਆ ਹੈ। ਜੇਕਰ ਪੁਲਿਸ ਮੁੱਖ ਬਾਜ਼ਾਰ 'ਚ ਘੁੰਮਣਾ ਲੋਕਾਂ ਲਈ ਸੁਰੱਖਿਅਤ ਨਹੀਂ ਬਣਾ ਸਕਦੀ, ਤਾਂ ਬਾਕੀ ਇਲਾਕਿਆਂ ਦਾ ਤਾਂ ਹੋਵੇਗਾ ਹੀ ਕੀ? ਹੁਣ ਇਸ ਸਭ ਤੇ ਪੁਲਿਸ ਦਾ ਕੀ ਕਹਿਣਾ ਹੈ, ਲਓ ਵੀ ਸੁਣ ਲਓ।
ਦੇਖੋ, ਆ ਸਵੇਰੇ ਹੀ ਅੱਜ ਇੱਕ ਫੁਟੇਜ ਸਾਨੂੰ ਮਿਲੀ ਹੈ, ਜਿਹਦੇ ਵਿੱਚ ਕੱਲ ਸ਼ਾਮ ਦਾ ਕੋਈ ਅ, ਵਕੂਆ ਸੀਗਾ। ਇਹ ਕੋਈ ਤਿੰਨ ਬਾਈਕ ਸੀਗੇ, ਬਾਈਕ ਤੇ ਸੀ ਮੁੰਡੇ ਤੇ ਉਹਨਾਂ ਨੇ ਅਟੈਂਪਟ ਕੀਤੀ ਹੈ ਪਰਸ ਖੋਹਣ ਦੀ। ਪਰਸ ਨਹੀਂ ਖੋਇਆ ਗਿਆ, ਬਚਾ ਰਹਿ ਗਿਆ। ਉਹ ਜਿਹੜੀ ਬਜ਼ੁਰਗ ਸੀ ਉਹ ਗਿਰ ਗਈ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਹੱਥ ਦੇ ਵਿੱਚ ਕੋਈ ਉਹਨਾਂ ਦੇ ਕੋਈ ਮਿਰਚਾਂ ਨੁਮਾ ਚੀਜ਼ ਸੀਗੀ, ਉਹ ਜਦੋਂ ਰਾਹਗੀਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਅੱਖਾਂ ਵਿੱਚ ਵੀ ਮਾਰੀਆਂ ਨੇਗੀਆਂ। ਤਾਂ ਅਸੀਂ ਉਹਨੂੰ ਹਰ ਇੱਕ ਐਂਗਲ ਤੋਂ ਦੇਖ ਕੇ ਜਿਹੜੇ ਇਹ ਮਾੜੇ ਅਨਸਰ ਨੇ, ਇਹਨਾਂ ਨੂੰ ਜਲਦੀ ਜਲਦੀ ਅਰੈਸਟ ਕਰਾਂਗੇ ਤੇ ਇਹਨਾਂ ਦੇ ਬਣਦਾ ਜਿਹੜਾ ਐਕਸ਼ਨ ਉਹ ਲਵਾਂਗੇ ਜਲਦੀ।
ਆਮ ਲੋਕ ਪੁਲਿਸ ਨੂੰ ਪੈਟਰੋਲਿੰਗ ਵਧਾਉਣ ਦੀ ਅਪੀਲ ਕਰ ਰਹੇ ਨੇ ਤੇ ਆਖ ਰਹੇ ਨੇ ਕਿ ਘੱਟੋ ਘੱਟ ਬਾਜ਼ਾਰ ਜਾਣਾ ਤਾਂ ਸਾਡੇ ਲਈ ਸੁਰੱਖਿਅਤ ਬਣਾ ਦਿਓ। ਅਜਿਹੀਆਂ ਤਸਵੀਰਾਂ ਹਰ ਰੋਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਅਜਿਹੇ ਵਾਕਿਏ ਰੋਜ਼ ਹੋ ਰਹੇ ਨੇ, ਲੋਕ ਤਰਾਹ ਤਰਾਹ ਕਰ ਰਹੇ ਨੇ ਤੇ ਪੁਲਿਸ ਤੇ ਸਰਕਾਰ ਕੀ ਕਰ ਰਹੀ ਹੈ? ਖੈਰ, ਉਹ ਤਾਂ ਤੁਸੀਂ ਜਾਣਦੇ ਹੀ ਹੋ, ਕਿਉਂਕਿ ਲੋਕਾਂ ਦੇ ਨਿਆਣੇ ਸਿਆਣੇ ਤੇ ਤੁਸੀਂ ਆਪ ਸਿਆਣੇ।